ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਤੀਜਾ ਪਰਮਾਣੂ ਅਤੇ ਅਣੂ, ਤੇ ਇਸ ਅਧਿਆਇ ਦੇ ਅੰਤ ਵਿੱਚ ਆਏ ਅਭਿਆਸ ਦੇ ਪਹਿਲੇ ਤਿੰਨ ਸਵਾਲ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ, ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਜਿਹੜਾ ਇਹ ਵਾਲਾ ਹੈਗਾ, ਇਹਨੂੰ ਖੋਲ੍ਹੋ, ਫਿਰ ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ। ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ। ਇੱਕ ਹੈਗੀ ਹੈ ninth English M C B, ਫਿਰ ਇੱਕ ਹੈਗੀ ninth English literature, ਇੱਕ ਹੈਗੀ ਹੈ ਨਾਈਨਥ ਗ੍ਰਾਮਰ। ਤੇ ਗਣਿਤ ਦੀਆਂ ਚਾਰ ਪਲੇਲਿਸਟਾਂ ਮਿਲਣਗੀਆਂ, ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਨਾਈਨਥ ਮੈਥ ਅੰਗਰੇਜ਼ੀ ਮੀਡੀਅਮ 'ਚ ਵੀ ਹੈਗੀ ਹੈ, P S C B ninth math ਕਰਕੇ, ਫਿਰ ਗਣਿਤ ਦੇ ਸਿਧਾਂਤ, ਤੇ ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੀਏਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਪਹਿਲਾ ਸਵਾਲ ਹੈ, ਕਹਿੰਦੇ ਜ਼ੀਰੋ ਪੁਆਇੰਟ ਦੋ ਚਾਰ ਗ੍ਰਾਮ, ਮਤਲਬ ਕਿ ਦੋ ਸੌ ਚਾਲੀ ਮਿਲੀਗ੍ਰਾਮ ਕਹਿ ਸਕਦੇ ਹਾਂ, ਜਾਂ ਜ਼ੀਰੋ ਪੁਆਇੰਟ ਦੋ ਚਾਰ ਗ੍ਰਾਮ ਆਕਸੀਜਨ ਅਤੇ ਬੋਰੋਨ ਯੁਕਤ ਯੌਗਿਕ। ਯੌਗਿਕ ਦਾ ਕੰਪਾਊਂਡ, ਭਾਵ ਬੋਰੋਨ ਤੇ ਆਕਸੀਜਨ ਦਾ ਬਣਿਆ ਇੱਕ ਯੌਗਿਕ ਹੈਗਾ, ਤੇ ਉਹ ਜ਼ੀਰੋ ਪੁਆਇੰਟ ਦੋ ਚਾਰ ਗ੍ਰਾਮ ਸੈਂਪਲ ਲਿਆ ਗਿਆ ਦੇ ਨਮੂਨੇ ਵਿੱਚ ਵਿਸ਼ਲੇਸ਼ਣ ਦੁਆਰਾ, ਫਿਰ ਉਹਨੂੰ ਉਹਦੀ ਪੜਤਾਲ ਕੀਤੀ, ਵਿਸ਼ਲੇਸ਼ਣ ਕੀਤਾ, ਚੀਰ ਫਾੜ ਕੀਤਾ, ਦੇਖਿਆ ਵੀ ਕਿਹਦਾ ਕਿੰਨਾ ਕਿੰਨਾ ਕੀ ਕੀ ਹੈਗਾ। ਇਹ ਵੇਖਿਆ ਗਿਆ ਕਿ ਇਸ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਨੌ ਛੇ ਗ੍ਰਾਮ ਬੋਰੋਨ ਅਤੇ ਜ਼ੀਰੋ ਪੁਆਇੰਟ ਇੱਕ ਚਾਰ ਚਾਰ ਗ੍ਰਾਮ ਆਕਸੀਜਨ ਹੈ, ਇਹਨਾਂ ਤੋਂ ਬਣਿਆ ਹੈ, ਠੀਕ ਹੈ। ਉਸ ਯੌਗਿਕ ਦੇ ਪ੍ਰਤੀਸ਼ਤ ਬਣਤਰ ਦੀ ਭਾਰ ਰੂਪ ਵਿੱਚ ਗਣਨਾ ਕਰੋ। ਲਓ ਜੀ, ਬੜਾ ਸੌਖਾ ਸਵਾਲ ਹੈ ਬੱਚਿਓ, ਜਿਹਦਾ ਪ੍ਰਤੀਸ਼ਤ ਦੇ ਸਵਾਲ ਅਸੀਂ ਅੱਠਵੀਂ ਜਮਾਤ ਵਿੱਚ ਸਿੱਖੇ ਨੇ ਗਣਿਤ ਦੇ, ਇਹ ਉਹੀ ਚੀਜ਼ ਹੈ। ਸੋ ਮੈਂ ਇਸ ਕਰਕੇ ਕਹਿੰਦਾ, ਕਈ ਵਾਰ ਜਿਹੜੇ ਵਿਸ਼ੇ ਹੁੰਦੇ ਨੇ ਇੱਕ ਦੂਜੇ ਨਾਲ ਜੁੜੇ ਹੁੰਦੇ ਨੇ, ਕਦੀ ਇਹ ਨਾ ਕਿਹਾ ਕਰੋ ਕਿ ਮੈਨੂੰ ਇਹ 'ਚ ਰੁਚੀ ਨਹੀਂ ਹੈਗੀ, ਮੈਨੂੰ ਇਹ 'ਚ ਰੁਚੀ ਹੈਗੀ ਹੈ। ਦਸਵੀਂ ਤੱਕ ਸਾਰੇ ਵਿਸ਼ੇ ਸਾਂਝੇ ਹੁੰਦੇ ਨੇ, ਸੋ ਸਾਰੇ ਵਿਸ਼ਿਆਂ ਨੂੰ ਇੱਕੋ ਜਿਹੀ ਤਵੱਜੋ ਦਿਆ ਕਰੋ। ਸੋ ਦੇਖੋ ਹੁਣ ਅਗਰ ਸਾਨੂੰ ਪ੍ਰਤੀਸ਼ਤਾਂ ਦਾ ਅਗਰ ਅਸੀਂ ਚੈਪਟਰ ਨਹੀਂ ਦਾ ਨਾ ਪੜ੍ਹਿਆ, ਜੇ ਬੱਚਿਆਂ ਨੂੰ ਕੋਈ ਤੰਗੀ ਹੁੰਦੀ ਹੈ ਤੇ ਤੁਸੀਂ ਅੱਠਵੀਂ ਜਮਾਤ ਦਾ ਗਣਿਤ ਦੀ ਪਲੇਲਿਸਟ ਖੋਲ੍ਹ ਕੇ ਦੇਖੋ, ਉਹ 'ਚ ਹੈਗਾ ਰਾਸ਼ੀਆਂ ਦੀ ਤੁਲਨਾ ਦੇ ਵਿੱਚ ਇਹ ਸਾਰੀ ਗੱਲਾਂ ਨੂੰ ਬੜੇ ਵਿਸਥਾਰ ਦੇ ਨਾਲ ਬਹੁਤ ਸਾਰੇ ਸਵਾਲ ਕੀਤੇ ਹੋਏ ਨੇ, ਠੀਕ ਹੈ। ਸੋ ਹੁਣ ਇਹ 'ਚ ਕਹਿੰਦੇ ਪ੍ਰਤੀਸ਼ਤ ਦੇ ਰੂਪ ਵਿੱਚ ਇਹ ਚੀਜ਼ਾਂ ਲੱਭਣੀਆਂ ਨੇ ਵੀ ਇਹ ਕਿੰਨਾ ਕਿੰਨਾ ਪ੍ਰਤੀਸ਼ਤ ਬੋਰੋਨ ਆ ਗਿਆ, ਕਿੰਨੇ ਪ੍ਰਤੀਸ਼ਤ ਇਹ ਹੈਗਾ। ਸੋ ਬੱਚੇ ਬੜਾ ਹੀ ਸੌਖਾ ਸਵਾਲ ਹੈ, ਸਿਰਫ ਗੁਣਾ ਭਾਗ ਦਾ ਸਵਾਲ ਹੈ, ਬਸ ਪ੍ਰਤੀਸ਼ਤ ਦਾ, ਪਰਸੈਂਟੇਜ ਦਾ ਸਾਨੂੰ ਪਤਾ ਹੋਣਾ ਚਾਹੀਦਾ। ਸੋ ਨਮੂਨੇ ਦਾ ਕੁੱਲ ਭਾਰ ਜ਼ੀਰੋ ਪੁਆਇੰਟ ਦੋ ਚਾਰ ਗ੍ਰਾਮ ਦਿੱਤਾ ਹੋਇਆ। ਦੇਖੋ ਜੀ, ਜੋ ਜੋ ਸਾਹਮਣੇ ਪਹਿਲੇ ਉਹਨੂੰ ਲਿਖ ਲਵੋ, ਫਿਰ ਤਸਵੀਰ ਬੜੀ ਸਪਸ਼ਟ ਸਾਹਮਣੇ ਆ ਜਾਂਦੀ ਹੈ। ਫਿਰ ਇਹ 'ਚ ਕੀ ਬੋਰੋਨ ਕਿੰਨਾ ਹੈ? ਜ਼ੀਰੋ ਪੁਆਇੰਟ ਜ਼ੀਰੋ ਨੌ ਛੇ ਗ੍ਰਾਮ। ਨਮੂਨੇ ਵਿੱਚ ਬੋਰੋਨ ਦਾ ਭਾਰ ਜ਼ੀਰੋ ਪੁਆਇੰਟ ਜ਼ੀਰੋ ਨੌ ਛੇ ਗ੍ਰਾਮ ਤੇ ਨਮੂਨੇ ਵਿੱਚ ਆਕਸੀਜਨ ਦਾ ਭਾਰ ਜ਼ੀਰੋ ਪੁਆਇੰਟ ਇੱਕ ਚਾਰ ਚਾਰ ਗ੍ਰਾਮ। ਹੁਣ ਬੱਚਿਓ, ਪ੍ਰਤੀਸ਼ਤ ਦਾ ਜੋ ਆਮ ਅਸੂਲ ਹੈਗਾ ਉਹ ਕਿ ਅੰਸ਼ ਦੀ ਪ੍ਰਤੀਸ਼ਤ ਜਿਹਦੀ ਪਤਾ ਕਰਨੀ ਅੰਸ਼ ਦੀ, ਤੇ ਅੰਸ਼ ਦਾ ਭਾਰ ਬਟਾ ਕੁੱਲ ਭਾਰ ਗੁਣਾ ਸੌ ਪ੍ਰਤੀਸ਼ਤ ਵਿੱਚ ਇੰਨੀ ਜਿਹੀ ਗੱਲ ਹੈਗੀ ਹੈ, ਹੈ ਨਾ। ਕਿੰਨਾ ਵਾਧਾ ਹੋਇਆ, ਜਿੱਦਾਂ ਅਸੀਂ ਕੋਈ ਚੀਜ਼ ਕਹਿੰਦੇ ਹਾਂ ਵੀ ਇਹਦਾ ਰੇਟ ਇੰਨਾ ਵਧਿਆ, ਸੋ ਜਿੰਨਾ ਵਧਿਆ ਉਹ ਬਟਾ ਪੁਰਾਣਾ ਰੇਟ, ਉਹ 'ਤੇ ਇੰਨਾ ਵਧਿਆ ਤੇ ਗੁਣਾ ਸੌ ਪਰਸੈਂਟ ਆ ਜਾਂਦਾ। ਤੇ ਜੇ ਰੇਟ ਘਟਿਆ, ਕਿੰਨਾ ਘਟਿਆ, ਉਨਾ ਉੱਪਰ ਆ ਜਾਂਦਾ ਅੰਸ਼ ਦੇ ਵਿੱਚ, ਤੇ ਥੱਲੇ ਕਿੰਨੇ ਰੇਟ ਤੋਂ ਘਟਿਆ ਉਹ ਥੱਲੇ ਆ ਜਾਂਦਾ, ਗੁਣਾ ਹੰਡਰਡ ਪਰਸੈਂਟ। ਇੱਕ ਕਲਾਸ ਵਿੱਚ ਚਾਲੀ ਬੱਚੇ ਨੇ, ਉਹ 'ਚ ਪੰਦਰਾਂ ਲੜਕੀਆਂ ਨੇ ਤੇ ਇੰਨੇ ਉਹ ਹੈਗੇ ਨੇ, ਤੇ ਕਿੰਨੇ ਪ੍ਰਤੀਸ਼ਤ? ਸੋ ਪੰਦਰਾਂ ਲੜਕੀਆਂ ਦੀ ਲੜਕੀਆਂ ਦੀ ਪ੍ਰਤੀਸ਼ਤ ਕੱਢਣੀ ਹੈ ਕਿੱਦਾਂ? ਤੇ ਪੰਦਰਾਂ ਬਟਾ ਚਾਲੀ ਗੁਣਾ ਸੌ ਪਰਸੈਂਟ, ਬਸ ਇਹ ਚੀਜ਼ ਹੈ। ਸੋ ਅੰਸ਼ ਦੀ ਪ੍ਰਤੀਸ਼ਤ ਬਣਤਰ ਅੰਸ਼ ਦਾ ਭਾਰ ਬਟਾ ਕੁੱਲ ਭਾਰ ਗੁਣਾ ਸੌ ਪ੍ਰਤੀਸ਼ਤ। ਆਓ ਜੀ ਹੁਣ ਅੱਗੇ ਦੇਖੀਏ, ਹੁਣ ਦੋਨਾਂ ਦਾ ਕੱਢ ਲੈਂਦੇ ਹਾਂ। ਹੁਣ ਬੋਰੋਨ ਦੀ ਪ੍ਰਤੀਸ਼ਤ ਕੀ ਹੋ ਜਾਏਗੀ? ਬੋਰੋਨ ਦਾ ਭਾਰ, ਕਿਉਂਕਿ ਅਸੀਂ ਅੰਸ਼ ਦੀ ਗੱਲ ਕੀਤੀ ਹੈ, ਸੋ ਬੋਰੋਨ ਦੀ ਪ੍ਰਤੀਸ਼ਤ ਕੱਢਾਂਗੇ ਤੇ ਬੋਰੋਨ ਦਾ ਭਾਰ ਬਟਾ ਕੁੱਲ ਭਾਰ ਗੁਣਾ ਸੌ ਪ੍ਰਤੀਸ਼ਤ। ਬੋਰੋਨ ਕਿੰਨਾ? ਜ਼ੀਰੋ ਪੁਆਇੰਟ ਜ਼ੀਰੋ ਨੌ ਛੇ ਤੇ ਕੁੱਲ ਭਾਰ ਜ਼ੀਰੋ ਪੁਆਇੰਟ ਦੋ ਚਾਰ। ਜਿੱਲੇ ਇਹਨੂੰ ਸਰਲ ਕੀਤਾ ਤੇ ਬੱਚਿਓ ਇਹ ਚੌਵੀ ਚੌਕ ਕਿੰਨਾ ਹੁੰਦਾ? ਚੌਵੀ ਚੌਕ ਹੁੰਦਾ ਛਿਆਨਵੇਂ, ਚਾਰ ਚੌਕ ਸੋਲਾਂ, ਚਾਰ ਦੂਣੀ ਅੱਠ, ਇੱਕ ਨੌ, ਠੀਕ ਹੈ, ਤੇ ਗੁਣਾ ਸੌ ਜਿਹੜੇ ਕੀਤਾ ਤੇ ਚਾਲੀ ਪਰਸੈਂਟ ਸਾਡਾ ਜਵਾਬ ਆ ਗਿਆ। ਹੁਣ ਜੇ ਤੁਸੀਂ ਦੂਜਾ ਤਰੀਕਾ ਵੀ ਹੈ, ਹੁਣ ਦੋ ਹੀ ਚੀਜ਼ਾਂ ਨੇ ਨਾ, ਸੌ ਚੋਂ ਚਾਲੀ ਕੱਢੋ ਕਿੰਨਾ ਆ ਗਿਆ? ਸੱਠ ਪਰਸੈਂਟ, ਤੇ ਜੋ ਬਾਕੀ ਬਚਿਆ ਆਕਸੀਜਨ ਹੋ ਗਈ। ਇੱਦਾਂ ਵੀ ਕਰ ਸਕਦੇ ਹਾਂ, ਤੇ ਪਰ ਅਸੀਂ ਇੱਦਾਂ ਵੀ ਦਿਖਾ ਸਕਦੇ ਹਾਂ। ਅਤੇ ਆਕਸੀਜਨ ਦੀ ਪ੍ਰਤੀਸ਼ਤ ਆਕਸੀਜਨ ਦਾ ਭਾਰ ਬਟਾ ਕੁੱਲ ਭਾਰ ਗੁਣਾ ਸੌ ਪ੍ਰਤੀਸ਼ਤ। ਤੇ ਲਓ ਜੀ ਇਹ ਹੋ ਗਿਆ ਜ਼ੀਰੋ ਪੁਆਇੰਟ ਇੱਕ ਚਾਰ ਚਾਰ ਬਟਾ ਜ਼ੀਰੋ ਪੁਆਇੰਟ ਦੋ ਚਾਰ ਇਹ ਗੁਣਾ ਸੌ। ਤੇ ਬੱਚਾ ਚੌਵੀ ਨੂੰ ਛੇ ਨਾਲ ਗੁਣਾ ਕਰਕੇ ਛੇ ਚੌਕ ਚੌਵੀ, ਛੇ ਦੂਣੀ ਬਾਰਾਂ ਤੋਂ ਚੌਦਾਂ, ਇਹ ਛੇ ਆਉਂਦਾ ਹੈ। ਤੇ ਜਦੋਂ ਇਹਨੂੰ ਸਰਲ ਕਰਦੇ ਹਾਂ, ਠੀਕ ਹੈ ਨਾ, ਤੇ ਇਹ ਕੀ ਹੋ ਜਾਏਗਾ? ਇਹਨਾਂ ਗੁਣਾ ਕਰਾਂਗੇ ਤੇ ਸੱਠ ਪਰਸੈਂਟ ਆ ਜਾਏਗਾ। ਸੋ ਜੇ ਇੱਕ ਚਾਲੀ ਕੱਢ ਲਈ, ਦੋ ਚੀਜ਼ਾਂ ਨੇ, ਇੱਕ ਅਗਰ ਚਾਲੀ ਪਰਸੈਂਟ ਹੈ ਤੇ ਜੇ ਬਾਕੀ ਬਚਿਆ ਉਹ ਸੌ ਚੋਂ ਚਾਲੀ ਘਟਾ ਕੇ ਸੱਠ ਆ ਜਾਏਗਾ। ਸੋ ਇੱਦਾਂ ਕਰਕੇ ਵੀ ਕਰ ਸਕਦੇ ਹਾਂ ਤੇ ਇੱਦਾਂ ਕਰਕੇ ਵੀ ਦਿਖਾ ਕੇ ਵੀ ਇਹਨੂੰ ਕਰ ਸਕਦੇ। ਸੋ ਕਿੰਨਾ ਸੌਖਾ ਸੀਗਾ, ਠੀਕ ਹੈ। ਹੁਣ ਆ ਗਿਆ ਦੂਜਾ ਸਵਾਲ, ਤਿੰਨ ਗ੍ਰਾਮ ਕਾਰਬਨ ਅੱਠ ਗ੍ਰਾਮ ਆਕਸੀਜਨ ਵਿੱਚ ਜਲ ਕੇ ਗਿਆਰਾਂ ਗ੍ਰਾਮ ਕਾਰਬਨ ਡਾਈਆਕਸਾਈਡ ਪੈਦਾ ਕਰਦੀ ਹੈ। ਕਾਰਬਨ ਜਲਿਆ ਕਿੰਨੇ 'ਚ? ਅੱਠ ਗ੍ਰਾਮ ਕਾਰਬਨ, ਤਿੰਨ ਗ੍ਰਾਮ ਕਾਰਬਨ ਸੜਿਆ ਅੱਠ ਗ੍ਰਾਮ ਆਕਸੀਜਨ ਦੇ ਵਿੱਚ, ਤੇ ਤਿੰਨ ਜਮ੍ਹਾਂ ਅੱਠ ਗਿਆਰਾਂ, ਗਿਆਰਾਂ ਗ੍ਰਾਮ ਆਕਸੀਜਨ ਕਾਰਬਨ ਡਾਈਆਕਸਾਈਡ ਬਣ ਗਈ। ਤੇ ਕਹਿੰਦੇ ਜਦੋਂ ਤਿੰਨ ਗ੍ਰਾਮ ਕਾਰਬਨ ਪੰਜਾਹ ਗ੍ਰਾਮ ਆਕਸੀਜਨ ਵਿੱਚ ਜਲਾਵਾਂਗੇ ਤਾਂ ਕਿੰਨੇ ਗ੍ਰਾਮ ਕਾਰਬਨ ਡਾਈਆਕਸਾਈਡ ਉਪਜੇਗੀ? ਤੁਹਾਡਾ ਉੱਤਰ ਰਸਾਇਣਿਕ ਸੰਯੋਜਨ ਦੇ ਕਿਸ ਨਿਯਮ ਦੇ ਆਧਾਰਿਤ ਹੋਵੇਗਾ? ਬੜਾ ਹੀ ਬੱਚਿਓ ਮੁੱਢਲਾ ਜਿਹਾ ਸਵਾਲ, ਸਿਧਾਂਤਕ ਸਵਾਲ ਹੈਗਾ, ਤੇ ਇਹ 'ਚ ਘੁਮਾ ਫਿਰਾ ਕੇ ਗੱਲ ਕੀਤੀ ਹੈ, ਕੁਛ ਵੀ ਨਹੀਂ ਹੈਗਾ, ਸਵਾਲ ਬੜਾ ਸੌਖਾ ਹੈ। ਜੇ ਅਸੀਂ ਸੋਚੋ ਤੇ ਉੱਤਰ ਦਿਓ ਦੀ ਲੜੀ ਦੇ ਸਾਰੇ ਵੀਡੀਓ ਧਿਆਨ ਨਾਲ ਸਮਝੇ ਨੇ, ਇਹਦਾ ਜਵਾਬ ਬੜਾ ਸੌਖਾ ਹੈ। ਦੇਖੋ, ਤਿੰਨ ਗ੍ਰਾਮ ਕਾਰਬਨ ਅੱਠ ਗ੍ਰਾਮ ਆਕਸੀਜਨ ਨਾਲ ਜਲ ਕੇ ਗਿਆਰਾਂ ਗ੍ਰਾਮ ਕਾਰਬਨ ਡਾਈਆਕਸਾਈਡ ਪੈਦਾ ਕਰਦੀ ਹੈ, ਠੀਕ ਹੈ ਜੀ। ਭਾਵ ਕਾਰਬਨ ਅਤੇ ਆਕਸੀਜਨ ਤਿੰਨ ਅੱਠ ਅਨੁਪਾਤ ਦੇ ਵਿੱਚ ਪ੍ਰਤੀਕਿਰਿਆ ਕਰਦੇ ਨੇ, ਕਿਉਂਕਿ ਤਿੰਨ ਤੇ ਅੱਠ, ਹੁਣ ਤਿੰਨ ਔਰ ਅੱਠ ਆਪਸ ਵਿੱਚ ਕੱਟਦੇ ਨਹੀਂ ਹੈਗੇ ਨਾ, ਕੱਟਦੇ ਨਹੀਂ ਹੈਗੇ ਤਿੰਨ ਔਰ ਅੱਠ, ਸੋ ਇਹਨੂੰ ਸਰਲ ਨਹੀਂ ਕਰ ਸਕਦੇ। ਸੋ ਤਿੰਨ ਗ੍ਰਾਮ ਦੇ ਪਿੱਛੇ, ਤਿੰਨ ਗ੍ਰਾਮ ਕਾਰਬਨ ਦੇ ਪਿੱਛੇ ਅੱਠ ਗ੍ਰਾਮ ਆਕਸੀਜਨ ਦੀ ਖਪਤ ਹੁੰਦੀ ਹੈ। ਜਦੋਂ ਇਹ ਜੁੜਦੇ ਨੇ ਤੇ ਗਿਆਰਾਂ ਗ੍ਰਾਮ ਆਕਸੀਜਨ ਬਣਦੀ ਹੈ। ਸੋ ਇਹ ਹੁਣ ਹੈਗਾ ਤਿੰਨ ਅੱਠ ਅਨੁਪਾਤ। ਸੋ ਜਦੋਂ ਤਿੰਨ ਗ੍ਰਾਮ ਕਾਰਬਨ ਪੰਜਾਹ ਗ੍ਰਾਮ ਆਕਸੀਜਨ ਵਿੱਚ ਜਲਾਇਆ ਜਾਏਗਾ ਤਾਂ ਵੀ ਗਿਆਰਾਂ ਗ੍ਰਾਮ ਕਾਰਬਨ ਡਾਈਆਕਸਾਈਡ ਹੀ ਪੈਦਾ ਹੋਵੇਗੀ ਅਤੇ ਪੰਜਾਹ ਚੋਂ ਅੱਠ ਗ੍ਰਾਮ ਵਰਤੀ ਗਈ, ਅੱਠ ਗ੍ਰਾਮ ਵਰਤੀ ਗਈ ਤੇ ਬਾਕੀ ਕਿੰਨੀ ਰਹਿ ਗਈ? ਬਿਆਲੀ, ਅਤੇ ਬਿਆਲੀ ਗ੍ਰਾਮ ਆਕਸੀਜਨ ਅਣਵਰਤੀ ਰਹਿ ਜਾਏਗੀ। ਲਓ ਜੀ, ਉਹ ਵਰਤੀ ਨਹੀਂ ਹੋਏਗੀ। ਹੁਣ ਇਹ ਜਿਹੜਾ ਉੱਤਰ ਹੈ, ਇਹ ਕਿਸ ਆਧਾਰ ਤੇ ਅਸੀਂ ਦਿੱਤਾ ਹੈ? ਇਹ ਉੱਤਰ ਰਸਾਇਣਿਕ ਸੰਯੋਜਨ ਦੇ ਹੇਠ ਲੇਖ ਲਿਖੇ ਨਿਯਮ ਤੇ ਨਿਰਭਰ ਹੈ। ਕਿਹੜਾ ਹੈ ਅਸੂਲ, ਕਿਹੜਾ ਨੁਕਤਾ ਹੈ, ਕਿਹੜਾ ਨਿਯਮ ਹੈ? ਕਿਸੇ ਵੀ ਯੌਗਿਕ ਦੇ ਸਿਰਜਣ ਲਈ, ਹੁਣ ਇੱਥੇ ਯੌਗਿਕ ਕੀ ਹੈਗਾ? ਕਾਰਬਨ ਡਾਈਆਕਸਾਈਡ। ਸਿਰਜਣ ਲਈ ਤੱਤ ਹਮੇਸ਼ਾ ਇੱਕ ਨਿਸ਼ਚਿਤ ਪੁੰਜ ਦੇ ਅਨੁਪਾਤ ਵਿੱਚ ਰਸਾਇਣਿਕ ਸੰਯੋਜਨ ਕਰਦੇ ਹਨ। ਭਾਵ ਜੇ ਤੁਸੀਂ ਕਾਰਬਨ ਡਾਈਆਕਸਾਈਡ ਬਣਾਉਣੀ ਹੈ ਤੇ ਕਾਰਬਨ ਤੇ ਆਕਸੀਜਨ ਦਾ ਅਨੁਪਾਤ ਤਿੰਨ ਅੱਠ ਹੀ ਰਹੇਗਾ। ਜੇ ਮੈਂ ਇਹਨੂੰ ਕਰ ਦਵਾਂ ਡੇਢ ਨਾਲ ਗੁਣਾ, ਪੰਦਰਾਂ ਤੀਹ ਪੰਤਾਲੀ, ਚਾਰ ਪੁਆਇੰਟ ਪੰਜ ਗ੍ਰਾਮ, ਤੇ ਹੋ ਜਾਏਗਾ ਪੰਦਰਾਂ ਅੱਠ ਇੱਕ ਸੌ ਵੀਹ ਜਾਂ ਬਾਰਾਂ ਗ੍ਰਾਮ ਹੋ ਜਾਏਗੀ। ਜੇ ਮੈਂ ਇਹਨੂੰ ਕਰਦਾ ਦੋ ਦੁਗਣਾ ਕਰਦਾ, ਤਿੰਨ ਦੂਣੀ ਛੇ, ਛੇ ਗ੍ਰਾਮ ਕਾਰਬਨ ਲੈ ਲਾਂ ਤੇ ਆਕਸੀਜਨ ਹੋ ਜਾਏਗੀ ਸੋਲਾਂ ਗ੍ਰਾਮ, ਠੀਕ ਹੈ ਨਾ। ਜੇ ਮੈਂ ਤਿੰਨ ਤੀਆ ਨੌ ਕਰ ਦੇਵਾਂ, ਨੌ ਗ੍ਰਾਮ ਕਾਰਬਨ ਲੈ ਲਾਂ ਤੇ ਅੱਠ ਤੇ ਚੌਵੀ ਗ੍ਰਾਮ ਆਕਸੀਜਨ ਵਰਤੀ ਜਾਏਗੀ। ਭਾਵ ਕਾਰਬਨ ਤੇ ਆਕਸੀਜਨ ਦਾ ਜਿਹੜਾ ਅਨੁਪਾਤ ਹੈਗਾ ਬੱਚਿਓ, ਉਹ ਤਿੰਨ ਅੱਠ ਹੀ ਰਹੇਗਾ। ਆਕਸੀਜਨ ਭਾਵੇਂ ਤੁਸੀਂ ਪੰਜਾਹ ਗ੍ਰਾਮ ਦੀ ਜਾਂ ਸੌ ਗ੍ਰਾਮ ਕਰ ਦਿਓ, ਭਾਵੇਂ ਡੇਢ ਸੌ ਗ੍ਰਾਮ ਕਰ ਦਿਓ, ਭਾਵੇਂ ਹਜ਼ਾਰ ਗ੍ਰਾਮ ਕਰ ਦਿਓ, ਜੇ ਕਾਰਬਨ ਤਿੰਨ ਗ੍ਰਾਮ ਹੈ ਤੇ ਉਹ ਦਿੱਤੀ ਹੋਈ ਆਕਸੀਜਨ ਵਿੱਚੋਂ ਇਕੱਲੀ ਅੱਠ ਗ੍ਰਾਮ ਆਕਸੀਜਨ ਹੀ ਵਰਤੇਗਾ ਜਲਣ ਲਈ ਤੇ ਕਾਰਬਨ ਡਾਈਆਕਸਾਈਡ ਬਣਾਉਣ ਲਈ। ਸੋ ਇਹ ਬੜਾ ਹੀ ਮਹੱਤਵਪੂਰਨ ਤੇ ਬੜਾ ਸਿਧਾਂਤਕ ਸਵਾਲ ਸੀਗਾ। ਦੇਖਣ ਨੂੰ ਭੁਲੇਖਾ ਪਾਊ ਲੱਗਦਾ ਸੀਗਾ, ਪਰ ਜੇ ਗੱਲ ਸਾਨੂੰ ਇਸ ਨਿਯਮ ਦੀ ਪਤਾ ਹੈਗੀ ਹੈ ਤੇ ਅਸੀਂ ਜਵਾਬ ਬੜੇ ਸੌਖੇ ਢੰਗ ਨਾਲ ਇਹਦਾ ਦੇ ਸਕਦੇ ਹਾਂ। ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਵਿੱਚ ਬਹੁ ਪਰਮਾਣਵੀ ਆਇਨ ਕੀ ਹੁੰਦੇ ਹਨ, ਉਦਾਹਰਣਾਂ ਦਿਓ। ਇਹ ਗੱਲ ਮੈਂ ਸੋਚੋ ਤੇ ਉੱਤਰ ਦਿਓ ਦੀ ਲੜੀ 'ਚ ਵੀ ਇਹਦਾ ਇਹਦੇ ਬਾਰੇ ਸਮਝਾਇਆ। ਸੋ ਚਾਰਜ ਵਾਲੇ, ਚਾਰਜ ਬਿਜਲੀ ਚਾਰਜ ਜਿਹਨੂੰ ਕਹਿੰਦੇ ਆ, ਜੋ ਰਿਣਾਤਮਕ ਵੀ ਹੋ ਸਕਦਾ, ਧਨਾਤਮਕ ਵੀ ਹੋ ਸਕਦਾ ਹੈ, ਵਾਲੇ ਪਰਮਾਣੂਆਂ ਦੇ ਸਮੂਹ ਨੂੰ, ਪਰਮਾਣੂ ਨਹੀਂ ਪਰਮਾਣੂਆਂ ਦਾ ਸਮੂਹ ਨੂੰ ਬਹੁ ਪਰਮਾਣਵੀ, ਕਿਉਂ ਪੋਲੀ ਐਟੋਮਿਕ, ਪੋਲੀ ਐਟੋਮਿਕ ਮਨੇ ਟੂ ਐਂਡ ਮੋਰ, ਹੈ ਨਾ, ਮੋਰ ਦੈਨ ਵਨ। ਸੋ ਪੋਲੀ ਐਟੋਮਿਕ ਆਇਨ ਕਿਹਾ ਜਾਂਦਾ ਹੈ। ਬਹੁ ਪਰਮਾਣਵੀ ਆਇਨਾਂ ਦੀਆਂ ਕੁਝ ਉਦਾਹਰਣਾਂ ਇਸ ਤਰ੍ਹਾਂ ਹਨ। ਅਮੋਨੀਅਮ ਐਨ ਇੱਕ ਦੋ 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 ਹੋ ਗਏ ਨਾ ਪਰਮਾਣੂ, ਨਾਈਟ੍ਰੋਜਨ ਤੇ ਹਾਈਡਰੋਜਨ, ਤੇ ਚਾਰ ਇੱਥੇ ਇੱਥੇ ਧਨਾਤਮਕ ਇੱਕ ਦਾ ਚਾਰਜ ਹੈਗਾ। ਹਾਈਡਰੋਕਸਾਈਡ O ਅਤੇ H ਦੋ ਹੋ ਗਏ, ਹਾਈਡਰੋਕਸਾਈਡ ਇੱਕ ਰਿਣ ਦਾ ਇੱਥੇ ਚਾਰਜ ਹੈਗਾ। ਫਿਰ ਨਾਈਟ੍ਰੇਟ ਐਨ ਓ ਥ੍ਰੀ, ਦੋ ਪਰਮਾਣੂ ਨੇ ਨਾਈਟ੍ਰੋਜਨ ਅਤੇ ਆਕਸੀਜਨ, ਇੱਕ ਨੈਗੇਟਿਵ ਇੱਕ ਦਾ ਚਾਰਜ ਹੈਗਾ। ਫਿਰ ਕਾਰਬੋਨੇਟ ਦੋ ਪੋਜ਼ੀਟਿਵ ਦਾ, ਇੱਥੇ ਬੱਚੋ ਨੈਗੇਟਿਵ ਦਾ ਚਾਰਜ ਆਉਣਾ ਸੀਗਾ, ਇੱਥੇ ਨੈਗੇਟਿਵ ਹੈ ਚਾਰਜ, ਇੱਥੇ ਲੱਗਦਾ ਗਲਤੀ ਹੋ ਗਈ ਹੈ, ਇਹ ਕਾਰਬੋਨੇਟ ਨੈਗੇਟਿਵ ਹੈ ਪਿਆਰਿਓ।
ਠੀਕ ਹੈ, ਇਹ ਨੈਗੇਟਿਵ ਚਾਰਜ ਹੈ, ਪੋਜ਼ਿਟਿਵ ਨਹੀਂ ਹੈਗਾ। ਸੋ C O three two minus, ਫਿਰ H C O three hydrogen carbonate, ਇੱਥੇ ਮਾਈਨਸ ਇੱਕ ਦਾ ਚਾਰਜ ਹੈਗਾ ਕਿਉਂਕਿ ਇੱਥੇ ਇੱਕ ਹਾਈਡਰੋਜਨ ਆ ਗਿਆ ਨਾ ਤੇ ਇੱਕ ਘੱਟ ਗਿਆ ਇੱਥੋਂ ਦੀ। ਫਿਰ ਸਲਫਾਈਟ S O three, ਦੋ ਨੈਗੇਟਿਵ ਦਾ ਚਾਰਜ ਹੈਗਾ। ਫਿਰ ਸਲਫੇਟ ਤੇ S O ਚਾਰ, ਇਹ ਧਿਆਨ ਰੱਖਣਾ ਹੈ, S O three sulphite ਹੁੰਦਾ ਹੈ, S O ਚਾਰ ਸਲਫੇਟ ਹੁੰਦਾ ਹੈ ਤੇ ਦੋ ਮਾਈਨਸ ਦਾ ਚਾਰਜ ਹੈਗਾ। ਫਾਸਫੇਟ P O ਚਾਰ, ਤਿੰਨ ਮਾਈਨਸ ਦਾ ਚਾਰਜ ਹੈਗਾ ਤੇ ਫਾਸਫੇਟ ਹੈਗਾ। ਸੋ ਮੈਂ ਤੁਹਾਨੂੰ ਇੰਨੇ ਸਾਰੇ ਉਦਾਹਰਨ ਦੇ ਦਿੱਤੇ ਨੇ, ਕਿੰਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਦੇ ਦਿੱਤੇ ਨੇ। ਸੋ ਤੁਸੀਂ ਥੋੜ੍ਹੇ ਯਾਦ ਕਰ ਲਓ, ਤਿੰਨ ਚਾਰ ਯਾਦ ਕਰ ਲਓ, ਦੋ ਤਿੰਨ ਉਦਾਹਰਨ ਦੇਣੇ ਕਾਫੀ ਹੈਗੇ ਨੇ। ਸੋ ਐਸੀ ਪਿਆਰੇ ਵਿਦਿਆਰਥੀ, ਤੁਹਾਡੇ ਅਭਿਆਸ ਦੇ ਪਹਿਲੇ ਤਿੰਨ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।